ਹਾਂਜੀ, ਸਵਾਗਤ ਕਰਦੇ ਆ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਛਾਤੀ 22, ਕਮਰ 20, ਹਿੱਪ 22 ਦੇ ਨਿਸ਼ਾਨ ਆ ਜਿਹੜੇ ਉਹ ਕਿਸ ਤਰ੍ਹਾਂ ਲੱਗਦੇ ਨੇ। ਤੀਰਾ ਆਪਣਾ ਹੈਗਾ 12 ਇੰਚ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਿਹੜਾ ਕੱਪੜੇ ਦੀ ਲੰਬਾਈ ਆ ਉਹਦੇ 'ਚ 3 ਇੰਚ ਪਲੱਸ ਕਰਕੇ ਕੱਟ ਕਰ ਲੈਣਾ ਕੱਪੜੇ ਨੂੰ, ਤੇ ਬੈਕ ਵਾਲਾ ਪੱਲਾ ਜਿਹੜਾ ਉਹ ਨੀਚੇ ਰੱਖਣਾਗਾ ਡਬਲ ਫੋਲਡ ਕਰਕੇ, ਫਰੰਟ ਵਾਲਾ ਉੱਪਰ ਰੱਖਣਾ। ਇੱਥੋਂ ਜਿਹੜੀ ਵਾਧ ਘੱਟ ਹੁੰਦੀ ਆ ਉਹਨੂੰ ਕੱਢ ਲੈਣਾ, ਇੱਕੋ ਜਿਹਾ ਕਰਨਾ ਕੱਪੜੇ ਨੂੰ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਤੀਰੇ ਦਾ ਨਿਸ਼ਾਨ। ਤੀਰਾ ਹੈਗਾ 12 ਤਾਂ ਆਪਾਂ 1 ਇੰਚ ਵੱਧ ਰੱਖਣਾ ਹੁੰਦਾਗਾ ਸਲਾਈਆਂ ਵਾਸਤੇ। ਨੀਚੇ ਨੂੰ ਮੋਢਾ ਲਗਾਵਾਂਗੇ ਆਪਾਂ 6.75 ਇੰਚ। ਇਧਰੋਂ ਵੀ ਆਪਾਂ ਨਿਸ਼ਾਨ ਜਿਹੜਾ ਲਗਾ ਲੈਣਾਗਾ। 12 ਗਾ ਤਾਂ ਆਪਾਂ ਰੱਖਾਂਗੇ 13। ਇੱਥੋਂ ਵੀ ਆਪਾਂ ਲਗਾਵਾਂਗੇ 6.75 ਇੰਚ। ਇਹਨੂੰ ਇਸ ਤਰ੍ਹਾਂ ਮਿਲਾ ਕੇ ਤੁਸੀਂ ਬਾਕਸ ਆ ਜਿਹੜਾ ਉਹ ਤਿਆਰ ਕਰ ਲੈਣਾਗਾ। ਇਸ ਤੋਂ ਬਾਅਦ ਆਪਾਂ ਲਗਾਉਣੇ ਹੁੰਦੇ ਆ ਛਾਤੀ ਦਾ ਨਿਸ਼ਾਨ। ਛਾਤੀ 22 ਆ ਤਾਂ ਆਪਾਂ ਅੱਧਾ ਇੰਚ ਵੱਧ ਰੱਖਣਾ ਹੁੰਦਾ ਕਿਉਂਕਿ ਉਹ ਪਲੋਈਆਂ ਦੇ ਵਿੱਚ ਆ ਜਾਂਦਾ। ਅੱਧਾ ਵੀ ਰੱਖ ਸਕਦੇ ਹੋ ਤੇ ਇੰਚ ਵੀ ਰੱਖ ਸਕਦੇ ਹੋ, ਕਿਉਂਕਿ ਆਪਾਂ ਬਾਅਦ ਚ ਫਿਟਿੰਗ ਵਾਲੀ ਸਿਲਾਈ ਹੈ ਜਿਹੜੀ ਉਹ ਦੇਖ ਕੇ ਲਾ ਲੈਂਦੇ ਹੁੰਦੇ ਆ। ਇਸ ਤੋਂ ਬਾਅਦ ਆਪਾਂ ਲਗਾਉਣਾ ਹੁੰਦਾਗਾ ਜਿਹੜੇ ਆਪਣੇ ਚਾਕ ਹੁੰਦੇ ਆ, ਯਾਨੀ ਕਿ ਸਾਈਡ ਵਾਲੀ ਸਿਲਾਈ, ਉਹਦਾ ਨਿਸ਼ਾਨ ਉਹ ਆਪਾਂ ਰੱਖਾਂਗੇ 16। ਇਸ ਤੋਂ ਬਾਅਦ ਇੱਥੋਂ ਜਿੱਥੇ ਆਪਾਂ 16 ਦਾ ਨਿਸ਼ਾਨ ਲਗਾਇਆ, ਇਧਰੋਂ ਬੰਦ ਸਾਈਡ ਤੋਂ ਰੱਖ ਕੇ ਆਪਾਂ ਇੱਧਰ ਨੂੰ ਲਗਾਉਣਾ ਹੁੰਦਾਗਾ ਹਿੱਪ ਦਾ ਨਿਸ਼ਾਨ। ਹਿੱਪ ਹੈਗੀ ਹੈ 22, ਇਹਦੇ 'ਚ ਕੋਈ ਵੀ ਆਪਾਂ ਐਕਸਟਰਾ ਨਹੀਂ ਐਡ ਕਰਨਾ, ਇਹ ਜਿੰਨੀ ਹਿੱਪ ਹੁੰਦੀ ਹੈ ਆਪਣੀ ਓਨੀ ਹੀ ਰਹੂਗੀ। ਇਸ ਤੋਂ ਬਾਅਦ ਆਪਾਂ ਆਹ ਵਾਲੀਆਂ ਕਾਟਾਂ ਜਿਹੜੀਆਂ ਇਹ ਪਾਉਣੀਆਂ ਹੁੰਦੀਆਂ ਨੇ। ਇਹਨੂੰ ਦੇਖੋ ਤੁਸੀਂ ਇਸ ਤਰ੍ਹਾਂ ਕਰ ਲੈਣਾ, ਇੰਚ ਟੇਪ ਨੂੰ ਇੱਥੇ ਰੱਖ ਕੇ ਇੱਥੋਂ ਤੱਕ ਇਹਨੂੰ ਡਬਲ ਕਰਕੇ ਇੱਥੇ ਇਸ ਤਰ੍ਹਾਂ ਰੱਖਣ ਤੋਂ ਬਾਅਦ ਤੁਸੀਂ ਇਹਨੂੰ ਸੌਖੇ ਤਰੀਕੇ ਲਈ ਤੁਹਾਨੂੰ ਦੱਸਦੇ ਹਾਂ, ਅਸੀਂ ਤਾਂ ਇੱਦਾਂ ਹੀ ਕਾਟ ਪਾ ਲੈਂਦੇ ਆ। ਤੁਸੀਂ ਕੀ ਕਰਿਆ ਕਰੋ, ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਮਿਲਾ ਕੇ ਤੇ ਆਹ ਵਾਲੀ ਕਾਟ ਆ ਜਿਹੜੀ ਜ਼ਿਆਦਾ ਗਲਾਈ ਨਹੀਂ ਦੇਣੀ ਹੁੰਦੀ, ਹਲਕੀ ਜਿਹੀ ਡੂੰਘਾਈ ਚ ਪਾ ਦੇਣੀ ਆ। ਦੇਖੋ ਇਹਦੀ ਸੇਧ ਨੂੰ ਪੈਂਦੀ ਹੁੰਦੀ ਆ ਇਹ। ਇਸ ਤੋਂ ਬਾਅਦ ਆਪਾਂ ਆਹ ਵਾਲੀ ਕਾਟ ਪਾਉਣੀ ਆ। ਦੇਖੋ ਇੱਕ ਤੁਸੀਂ ਕੀ ਕਰਿਆ ਕਰੋ, ਜਦੋਂ ਆਪਾਂ ਬਾਂਹ ਦੀ ਕੱਟ ਪਾਉਣੀ ਆ ਤਾਂ ਆਪਾਂ ਨੂੰ ਕਨਫਿਊਜ਼ਨ ਪੈ ਜਾਂਦੀ ਹੈ ਵੀ ਆਪਾਂ 3 ਇੰਚ ਤੇ ਪਾਈਏ, 2.5 ਇੰਚ ਤੇ ਪਾਈਏ। ਆਪਾਂ ਤੁਸੀਂ ਦੇਖੋ ਇਹਨੂੰ ਨਾਪ ਲਿਆ ਕਰੋ, ਇੱਥੋਂ ਬਾਕਸ ਤੇ ਰੱਖ ਕੇ 3 ਇੰਚ ਤੇ ਇਹ ਕਾਟ ਆਉਂਦੀ ਹੈ ਤਾਂ ਆਪਾਂ ਬਾਂਹ ਦੀ ਡੂੰਘਾਈ ਦੀ ਕਾਟ ਆ ਜਿਹੜੀ ਉਹ 3 ਇੰਚ ਤੇ ਹੀ ਪਾਉਣੀ ਆ। ਇਸ ਤੋਂ ਬਾਅਦ ਤੁਸੀਂ ਲਗਾਓ ਇੱਥੋਂ ਅੱਧਾ ਇੰਚ ਦਾ ਨਿਸ਼ਾਨ ਜਿਹੜਾ ਆਪਾਂ ਨੀਚੇ ਨੂੰ ਕਾਟ ਦੇਣੀ ਹੁੰਦੀ ਆ। ਇੱਥੋਂ ਆਹ ਵਾਲੀ ਕਾਟ ਤੋਂ ਹੀ ਆਹ ਵਾਲਾ ਜਿਹੜਾ ਪਲੋਈਆਂ ਦਾ ਨਿਸ਼ਾਨ ਆ ਉਹ ਲੱਗਦਾ ਹੁੰਦਾਗਾ। ਪਲੋਈ ਜੇ 11 ਤੇ ਆ, ਆਪਣੀ ਪਲੋਈ 11 ਤੇ ਆ ਤਾਂ ਆਪਾਂ ਅੱਧਾ ਇੰਚ ਸਲਾਈਆਂ ਵਾਸਤੇ ਰੱਖ ਕੇ ਪਲੋਈ ਦਾ ਨਿਸ਼ਾਨ ਲਗਾਉਣਾ 11.5 ਤੇ। ਜਿਹੜੀ ਲੰਬੀ ਪਲੋਈ ਹੁੰਦੀ ਆ ਉਹ ਰਹਿੰਦੀ ਹੁੰਦੀ ਆ 7 ਇੰਚ। ਇਧਰੋਂ ਬੰਦ ਸਾਈਡ ਤੋਂ ਜਿਹੜਾ ਆਪਣੇ ਪਲੋਈਆਂ ਦੇ ਵਿਚਾਲੇ ਜਗ੍ਹਾ ਰਹਿੰਦੀ ਹੁੰਦੀ ਹੈ ਉਹ ਰਹਿੰਦੀ ਹੁੰਦੀ ਹੈਗੀ 7, 3.5, ਹਾਫ ਕਰਕੇ ਉਹਦਾ ਆਊਗਾ 3.5। ਇਸ ਤੋਂ ਬਾਅਦ ਤੁਸੀਂ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ। ਜਿਹੜੀ ਸਾਈਡ ਵਾਲੀ ਪਲੋਈ ਹੈ, ਦੇਖੋ, ਇਹਨੂੰ ਜਮਾ ਇੰਚੀ ਟੇਪ ਨੂੰ ਸਿੱਧਾ ਰੱਖ ਕੇ ਇਧਰੋਂ 2.25 ਤੇ ਸੇਮ ਆਹੀ ਪਲੋਈ ਤੋਂ ਇਧਰੋਂ ਕਿਨਾਰੇ ਤੇ ਰੱਖ ਕੇ ਤੇ ਇਧਰੋਂ ਬਾਕਸ ਦਾ ਕਿਨਾਰਾ ਹੁੰਦਾ ਜਿਹੜਾ, ਉੱਥੋਂ ਰੱਖ ਕੇ 2.25 ਇੰਚ, ਇਹਨੂੰ ਵੀ ਐਸੇ ਤਰ੍ਹਾਂ ਮਿਲਾ ਲੈਣਾ ਆਪਾਂ। ਤੇ ਆਹ ਵਾਲੀ ਜਿਹੜੀ ਪਲੋਈ ਹੈਗੀ, ਇਹਨੂੰ ਆਪਾਂ ਇਸ ਤਰ੍ਹਾਂ ਤਿਰਛਾ ਜਿਹੜਾ ਉਹ ਮਿਲਾ ਲਾਂਗੇ। ਤੇ ਹੁਣ ਆਪਾਂ ਲਗਾਉਣਾ ਹੁੰਦਾ ਕਮਰ ਦਾ ਨਿਸ਼ਾਨ। ਜਿਹੜਾ ਕਮਰ ਆ, ਦੇਖੋ ਜਿਵੇਂ 20 ਹੈਗੀ ਕਮਰ, ਤਾਂ ਆਪਾਂ ਇਹਦੇ ਚ 1.5 ਇੰਚ ਪਲੱਸ ਕਰਕੇ ਰੱਖਣਾ ਹੁੰਦਾ, ਕਿਉਂਕਿ ਆਪਾਂ ਜਿਹੜੀ ਪਲੋਈ ਆ ਉਹ ਡੂੰਘੀ ਪਾਉਣੀ ਹੁੰਦੀ ਹੈ ਵਿਚਾਲੇ ਤੋਂ। ਆਪਣੀ ਕਮਰ ਹੈਗੀ ਹੈ 20, ਤਾਂ ਆਪਾਂ ਰੱਖਾਂਗੇ 21.5 ਇੰਚ। ਇਸ ਤਰ੍ਹਾਂ ਆਪਾਂ ਇਹਦਾ ਨਿਸ਼ਾਨ ਜਿਹੜਾ ਲਗਾਉਣਾ, ਇਹਨੂੰ ਇਸ ਤਰ੍ਹਾਂ ਮਿਲਾ ਦੇਣਾਗਾ। ਮਿਲਾਉਣ ਤੋਂ ਬਾਅਦ ਤੁਸੀਂ ਜਿਹੜਾ ਮਾਰਜਨ ਵਾਸਤੇ ਕੱਪੜਾ ਰੱਖਣਾ ਉਹ ਰੱਖ ਸਕਦੇ ਹੋ 2 ਇੰਚ, ਜਾਂ ਤੁਸੀਂ ਜੇ ਵੱਧ ਰੱਖਣਾ ਚਾਹੁੰਦੇ ਹੋ ਤਾਂ ਵੱਧ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਇਹ ਨਿਸ਼ਾਨਾਂ ਨੂੰ ਵੀ ਆਪਸ ਵਿੱਚ ਇਸ ਤਰ੍ਹਾਂ ਹੀ ਮਿਲਾ ਦੇਣਾ। ਹਾਂਜੀ, ਹੁਣ ਦੇਖੋ ਆਪਾਂ ਲਗਾਉਣਾਗਾ ਨੀਚੇ ਘੇਰ ਦਾ ਨਿਸ਼ਾਨ। ਘੇਰ ਆਪਣਾ ਹੈਗਾ 21 ਇੰਚ ਨੀਚੇ ਤੋਂ ਫੋਲਡ ਕਰਕੇ, ਹਿੱਪ ਆਪਣੀ 22 ਆ, ਤਾਂ ਆਪਾਂ ਉਹਦਾ ਨਿਸ਼ਾਨ ਦੇਖੋ ਕਿਸ ਤਰ੍ਹਾਂ ਲਗਾਉਣਾ, ਉੱਪਰ ਕਰਕੇ ਤੁਹਾਨੂੰ ਦਿਖਾਉਣੇ ਆ। ਆਹ ਆਪਣੀ ਹਿੱਪ ਹੈਗੀ, ਦੇਖੋ ਇਹ 22 ਆ, ਤਾਂ ਆਪਾਂ ਇੱਥੋਂ ਲਗਾਵਾਂਗੇ ਘੇਰ ਦਾ ਨਿਸ਼ਾਨ। ਘੇਰ ਆਪਾਂ ਰੱਖਾਂਗੇ 21 ਇੰਚ। ਹਾਂਜੀ, ਦੇਖੋ 21 ਇੰਚ ਤੇ ਨਿਸ਼ਾਨ ਲਗਾਉਣ ਤੋਂ ਬਾਅਦ 2 ਇੰਚ ਆਪਾਂ ਰੱਖਣਾ ਹੁੰਦਾ ਮਾਰਜਨ ਦਾ, ਜਿੰਨਾ ਆਪਾਂ ਉੱਪਰ ਰੱਖਿਆ ਓਨਾ ਹੀ ਰੱਖ ਲੈਣਾ, ਵੀ ਇਹ ਲੈਸ ਲੱਗੂਗੀ ਤਾਂ ਇੱਥੇ ਫੋਲਡ ਹੋ ਜਾਊਗਾ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਵਾਲੇ ਨਿਸ਼ਾਨ ਨੂੰ ਹਿੱਪ ਦੇ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਲੈਣਾ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਲੈਸ ਵਗੈਰਾ ਅਟੈਚ ਕਰਦੇ ਹਾਂ ਤਾਂ ਜਾਂ ਫੋਲਡ ਕਰਦੇ ਹਾਂ ਕੱਪੜਾ, ਤਾਂ ਆਪਾਂ ਨੂੰ ਸੌਖਾ ਰਹਿੰਦਾ ਜੇ ਆਪਾਂ ਪਹਿਲਾਂ ਹੀ ਸਹੀ ਕਟਿੰਗ ਕਰ ਲਈ। ਦੇਖੋ ਹੁਣ ਆਪਾਂ ਇਹਦੀ ਕਟਿੰਗ ਸ਼ੁਰੂ ਕਰਾਂਗੇ ਇੱਥੋਂ। ਇੱਥੋਂ ਆਪਾਂ ਇਹਦੀ ਕਟਿੰਗ ਹੈ ਜਿਹੜੀ ਉਹ ਕਰਨੀ ਆ। ਆਹ ਵਾਲੇ ਨਿਸ਼ਾਨ ਤੋਂ ਕੱਟ ਨਹੀਂ ਕਰਨਾ, ਆਪਾਂ ਇੱਥੋਂ ਕੱਟ ਕਰਾਂਗੇ। ਇਸ ਤਰ੍ਹਾਂ ਆਪਾਂ ਜਿਹੜਾ ਇਹ ਕੱਪੜਾ ਗਾ ਉਹ ਲਾਹ ਦੇਣਾਗਾ। ਹਾਂਜੀ, ਇਹਨੂੰ ਆਪਾਂ ਨੀਚੇ ਤੋਂ ਕਰਕੇ ਜਿਹੜੀਆਂ ਆਹ ਵਾਲੀਆਂ ਕਾਟਾਂ ਇਹ ਵੀ ਆਪਾਂ ਪਾ ਲੈਣੀਆਂ ਨੇ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਪਹਿਲਾਂ ਚਾਰੇ ਪੱਲਿਆਂ ਦੀ ਕਾਟ ਆ ਜਿਹੜੀ ਉਹ ਪਾ ਲੈਣੀ ਆ। ਇਸ ਤੋਂ ਬਾਅਦ ਸੈਂਟਰ 'ਚ ਇੱਥੇ ਕੱਟ ਲਗਾ ਕੇ, ਹਾਂਜੀ, ਇਸ ਤੋਂ ਬਾਅਦ ਆਪਾਂ ਜਿਹੜੀ ਆ ਅੱਧਾ ਇੰਚ ਦੀ ਕਾਟ ਪਾਈ ਹੈ, ਇਹ ਵੀ ਆਪਾਂ ਪਾ ਲੈਣੀ ਆ। ਹਾਂਜੀ, ਇਸ ਤੋਂ ਬਾਅਦ ਆਪਾਂ ਆਹ ਵਾਲੀ ਕਾਟ ਪਾਉਣੀ ਹੈ। ਇਹ ਆਪਾਂ ਫਰੰਟ ਦੇ ਦੋ ਪੱਲਿਆਂ 'ਚ ਉੱਪਰਲਿਆਂ 'ਚ ਪਾਉਣੀ ਹੁੰਦੀ ਆ।
ਇੱਕ ਤੁਸੀਂ ਆਹ ਕੱਟ ਜ਼ਰੂਰ ਲਗਾ ਲਿਆ ਕਰੋ, ਜਿਵੇਂ ਆਹ ਵਾਲੀ ਸਿਲਾਈ ਹੋ ਗਈ, ਇੱਥੇ ਵੀ ਹਲਕਾ ਜਿਹਾ ਕੱਟ ਲਾ ਲਿਆ। ਇੱਕ ਆਹ ਵਾਲੀ ਜਿਹੜੀ ਸਾਈਡ ਵਾਲੀ ਪਲੋਈ ਹੁੰਦੀ ਆਪਣੀ, ਇਹਦਾ ਵੀ ਤੁਸੀਂ ਇੱਥੇ ਕੱਟ ਲਗਾ ਲਿਆ ਕਰੋ। ਇੱਕ ਇੱਥੇ ਜਿਹੜਾ ਆਪਾਂ ਹਿੱਪ ਦਾ ਨਿਸ਼ਾਨ ਲਗਾਇਆ, ਦੇਖੋ ਆਹ ਵਾਲਾ ਇੱਥੇ ਕੱਟ ਜ਼ਰੂਰ ਲਾਉਣਾ, ਕਿਉਂਕਿ ਆਪਾਂ ਨੂੰ ਫਿਟਿੰਗ ਦੀ ਸਿਲਾਈ ਜਿਹੜੀ ਲਾਉਣੀ ਆ ਉਹ ਸੌਖੀ ਹੋ ਜਾਂਦੀ ਹੈ ਇਹਦੇ ਨਾਲ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਕੇ ਆਪਣੀ ਕਮੀਜ਼ ਆ ਜਿਹੜੀ ਤਿਆਰ ਕਰ ਸਕਦੇ ਹੋ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।